ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਬੈਨੀਪਾਲ ਗੋਤ ਦੀ ਸਤੀ ਮਾਤਾ ਦਾ ਸਥਾਨ ਪਿੰਡ ਚਕੋਹੀ ਨੇੜੇ ਖੰਨਾ। ਦੂਰੋਂ ਨੇੜਿਓਂ ਆਉਂਦੇ ਹਨ ਬੈਨੀਪਾਲ ਗੋਤ ਨਾਲ ਸੰਬੰਧਿਤ ਲੋਕ ਅਤੇ ਆਈਆਂ ਸੰਗਤਾਂ ਲਈ ਲੰਗਰ ਅਟੁੱਟ ਵਰਤਾਏ ਗਏ। PT News Punjab channel ਤੇ ਜੇਕਰ ਤੁਸੀਂ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।
ਕੀ ਕਹਿਣਾ ਚਾਹੋਗੇ?
ਇਹੀ ਜਾਣਕਾਰੀ ਦੇਣਾ ਚਾਹੁੰਦਾ ਜੀ ਮੈਂ ਵੀ ਜਿਹੜੇ ਵੀ ਦੇਸਾਂ ਔਰ ਵਿਦੇਸ਼ਾਂ ਦੇ ਵਿੱਚ ਬੈਨੀਪਾਲ ਗੋਤ ਦੇ ਬੜੇ ਵਡੇਰਿਆਂ ਦੇ ਮੱਥਾ ਟੇਕਣ ਆ ਸਕਦੀਆਂ ਨੇ ਸੰਗਤਾਂ, ਜਿਹੜੀਆਂ ਭੁੱਲੀਆਂ ਭਟਕੀਆਂ ਸੰਗਤਾਂ ਨੇ, ਉਹ ਪਿੰਡ ਚਕੋਹੀ ਵਿਖੇ ਬੈਨੀਪਾਲ ਗੋਤ ਦੀਆਂ ਸਤੀ ਮਾਤਾ ਅਤੇ ਬੜੇ ਵਡੇਰੇ ਪਿੰਡ ਚਕੋਹੀ ਵਿਖੇ ਹਨ। ਕਿਉਂਕਿ ਜਰਮਨ ਤੋਂ ਜੋ ਕਿ ਹਰਬੰਸ ਸਿੰਘ ਜੀ ਬੈਨੀਪਾਲ, ਉਹ ਹਰ ਇੱਕ ਸਾਲ ਦੀ ਤਰ੍ਹਾਂ ਸੇਵਾ ਭੇਜਦੇ ਨੇ, ਉਹ ਸੇਵਾ ਕਰਾ ਰਹੇ ਨੇ ਅਤੇ ਮਹਾਂਮਾਈ ਉਹਨਾਂ ਨੂੰ ਚੜ੍ਹਦੀਆਂ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ, ਕਿਉਂਕਿ ਜਦ ਤੱਕ ਪਰਮਾਤਮਾ ਨੇ ਲਿਖਿਆ ਜੋ ਕਿ ਲੰਗਰ ਭੰਡਾਰਾ ਸੰਪੂਰਨ ਰਹੇ। ਅਤੇ ਇਹੀ ਬੇਨਤੀ ਕਰਦੇ ਹਾਂ ਜੀ ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਰੱਖੇ ਪਰਮਾਤਮਾ, ਦਿਨ ਚੌਗਣੀ ਤਰੱਕੀ ਬਖਸ਼ੇ ਉਹਨਾਂ ਨੂੰ, ਕਿਉਂਕਿ ਹਰਬੰਸ ਸਿੰਘ ਜਰਮਨ ਤੋਂ ਉਹਨਾਂ ਨੇ ਇੱਥੇ ਸੇਵਾ ਦੀ ਬਹੁਤ ਬਹੁਤ ਉਹਨਾਂ ਦਾ ਕੋਟੀ ਕੋਟੀ ਧੰਨਵਾਦ ਕਰਦੇ ਹਾਂ, ਜੋ ਕਿ ਹਰ ਇੱਕ ਸਾਲ ਦੀ ਤਰ੍ਹਾਂ ਸੇਵਾ ਨਿਭਾ ਰਹੇ ਨੇ, ਕਿਉਂਕਿ ਉਹਨਾਂ ਦਾ ਬੇਟਾ ਜਰਮਨ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਸੀ ਜਦ।
ਸਾਰੀਆਂ ਹੀ ਸੰਗਤਾਂ ਦਾ ਜਿੰਨੀਆਂ ਵੀ ਇੱਥੇ ਨਤਮਸਤਕ ਹੋਈਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅਤੇ ਬੈਨੀਪਾਲ ਗੋਤ ਜਿੰਨੇ ਵੀ ਆਪਣੇ ਆਲੇ ਦੁਆਲੇ ਦੇ ਇਲਾਕੇ ਦੇ ਪਿੰਡ ਨੇ ਜੀ, ਉਹ ਸਾਰੇ ਇੱਥੇ ਦੀਵਾਲੀ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਨਤਮਸਤਕ ਹੁੰਦੇ ਨੇ ਜੀ।
ਕੀ ਨਾਂ ਸਰ ਤੁਹਾਡਾ?
ਸਿਕੰਦਰ ਸਿੰਘ, ਸਰਪੰਚ ਚਕੋਹੀ।
ਜੀ, ਕਿੰਨਾ ਚਿਰ ਤੋਂ ਦੇਖਦੇ ਹੋ ਤੁਸੀਂ ਇਸ ਜਗ੍ਹਾ ਤੇ ਦੀਵਾਲੀ ਵਾਲੇ ਦਿਨ?
ਇਹ ਜੀ ਸਾਨੂੰ ਘੱਟੋ ਘੱਟ ਮੈਨੂੰ ਜਦੋਂ ਸੋਝੀ ਹੋਈ ਹੈ ਜੀ, ਉਦੋਂ ਤੋਂ ਹੀ ਅਸੀਂ ਦੇਖਦੇ ਹਾਂ।
ਕੋਈ ਬਜ਼ੁਰਗਾਂ ਤੋਂ ਕੀ ਸੁਣਦੇ ਹੋ ਤੁਸੀਂ ਇਸ ਸਥਾਨਾਂ ਬਾਰੇ?
ਬਜ਼ੁਰਗਾਂ ਤੋਂ ਇਹੀ ਸੁਣਦੇ ਹਾਂ ਵੀ ਇੱਥੇ ਜਿਹੜੀ ਸਤੀ ਉਹ ਬੈਨੀਪਾਲ ਗੋਤ ਤੋਂ ਅਤੇ ਬਹੁਤ ਸ਼ਰਧਾ।
ਜੈ ਮਾਤਾ ਦੀ।
ਉੱਚੀ ਬੋਲੋ।
ਜੈ ਮਾਤਾ ਦੀ।
ਹਾਂਜੀ।
ਬੜੇ ਵਡੇਰੇ ਬੈਨੀਪਾਲ ਗੋਤਰ ਦੇ ਪਿੰਡ ਚਕੋਹੀ ਵਿਖੇ ਸਤੀ ਮਾਤਾ, ਜੋ ਕਿ ਦੂਰੋਂ ਨੇੜੇ ਸੰਗਤਾਂ ਆਈਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਭੰਡਾਰਾ ਕੀਤਾ ਜਾਂਦਾ ਹੈ, ਜੋ ਕਿ ਸੰਗਤਾਂ ਦੂਰੋਂ ਦੇਸ਼ਾਂ ਔਰ ਵਿਦੇਸ਼ਾਂ ਦੇ ਵਿੱਚੋਂ ਆ ਕੇ ਇੱਥੇ ਮੱਥਾ ਟੇਕਦੀਆਂ ਹਨ। ਅਤੇ ਹਰਬੰਸ ਸਿੰਘ ਜਰਮਨ ਤੋਂ, ਜੋ ਕਿ ਸੇਵਾ ਨਿਭਾ ਰਹੇ ਨੇ, ਸਾਡੇ ਨਾਲ ਸਹਿਯੋਗ ਦੇ ਰਹੇ ਨੇ।
ਤੁਸੀਂ ਇਸ ਜੋ ਸਥਾਨ ਆ, ਇਸ ਦੇ ਬਾਰੇ ਜਿਸ ਤਰ੍ਹਾਂ ਸਤੀ ਮਾਤਾ ਦਾ ਰਿਸ਼ਤਾ ਕਿਵੇਂ ਜੁੜਦਾ ਬੈਨੀਪਾਲ ਗੋਤ ਨਾਲ?
ਇਹ ਜੀ ਜਦ ਤੋਂ ਸਾਨੂੰ ਸੋਝੀ ਹੈ ਜੀ, ਜਦ ਤੋਂ ਸਾਨੂੰ ਇੱਥੇ ਸੇਵਾ ਦਾ ਮੌਕਾ ਮਿਲਿਆ, ਹਰਬੰਸ ਸਿੰਘ ਜੀ ਆ ਕੇ ਇੱਥੇ ਮੱਥਾ ਟੇਕਦੇ ਰਹੇ ਨੇ ਪਾਣੀ ਦੇ ਵਿੱਚ ਦੀ ਸਤੀ ਮਾਤਾ।
ਪਹਿਲਾਂ ਇਸ ਸਥਾਨ ਦੀ ਪੂਜਾ ਨਹੀਂ ਸੀ ਹੁੰਦੀ?
ਹੁੰਦੀ ਸੀਗੀ, ਕਈਆਂ ਨੂੰ ਭੁੱਲੇ ਭਟਕਿਆਂ ਨੂੰ ਨਹੀਂ ਪਤਾ ਸੀਗਾ ਇਹ ਸਤੀ ਬਾਰੇ ਵੀ ਬੈਨੀਪਾਲ ਗੋਤ ਦੀ ਸਤੀ ਪਿੰਡ ਚਕੋਹੀ ਵਿਖੇ ਹੈ, ਕਿਉਂਕਿ ਇਹ ਦੀ ਸੇਵਾ ਜੋ ਵੀ ਹੈ ਦੇਖ ਰੇਖ ਦੇ।
ਕਿੰਨਾ ਚਿਰ ਤੋਂ ਦੇਖਦੇ ਹੋ ਤੁਸੀਂ, ਤੁਹਾਨੂੰ ਪਤਾ ਲੱਗਿਆ ਵੀ ਜ਼ਿਆਦਾ ਪੂਜਾ ਦੇ ਵਿੱਚ ਸੰਗਤਾਂ ਜੁੜੀਆਂ ਨੇ?
ਸਾਨੂੰ ਜ਼ਿਆਦਾ ਤੋਂ ਜ਼ਿਆਦਾ ਜਾਣੀ 2015 ਦੇ ਵਿੱਚ ਵਿੱਚ ਅਸੀਂ।
ਜ਼ਿੰਦਗੀ ਹੋ ਗਈ। ਸਤਪਾਲ ਵੀ ਹੈ ਮੇਰਾ ਨਾਮ, ਵੈਸੇ ਸੰਤ ਹਾਂ ਅਸੀਂ। ਇੱਥੇ ਪੁਜਾਰੀ ਹਾਂ। ਮਾਤਾ ਦਾ ਮੰਦਿਰ ਬਣਾਇਆ ਸਤੀ ਮਾਤਾ ਦਾ, ਬੈਣੀ ਪਾਲਾਂ ਦੀ ਸਤੀ ਹਾਂਜੀ, ਬੈਣੀ ਪਾਲਾਂ ਦੀ ਸਤੀ ਹੈ। ਭੁੱਲਿਆ ਭਟਕਿਆ ਕੋਈ ਵੀ ਹੋਵੇ, ਕਿਤੇ ਵੀ ਹੋਵੇ, ਆ ਕੇ ਮੱਥਾ ਟੇਕ ਸਕਦਾ, ਮਨੋਕਾਮਨਾ ਪੂਰੀ ਹੋਊਗੀ। ਅਸੀਂ ਪੁਜਾਰੀ ਕਿਹਾ, ਮੇਰਾ ਪੋਤਾ ਔਰ ਮੈਂ, ਅਸੀਂ ਸੇਵਾ ਕਰਦੇ ਹਾਂ। ਮੇਰੇ ਬੱਚੇ ਸੇਵਾ ਕਰ ਰਹੇ ਨੇ। ਮੰਦਿਰ ਪਾਇਆ ਸੀ ਬੈਣੀ ਪਾਲਾਂ ਦੀ ਸਤੀ। ਠੀਕ ਹੈ, ਤਾਂ ਹੋਰ ਕੀ ਕਹਿਣਾ ਭਾਈ?